ਕਿ ਇਨਸਾਨ ਨੂੰ ਜਿਹੜਾ ਰੱਬ ਨੇ ਦਿਮਾਗ ਦਿੱਤਾ ਹੈ, ਸੱਚ ਇਹ ਵੇ, ਇਹ ਪਸ਼ੂ ਕੋਲ ਨਹੀਂ। ਤੇ ਇਸ ਦਿਮਾਗ ਵਾਲੇ ਨੇ ਜਿੰਨੇ ਬੰਦੇ ਦਾ ਭਲਾ ਕੀਤਾ ਹੈ, ਇਹਦੀ ਵੀ ਕੋਈ ਕੀਮਤ ਨਹੀਂ, ਤੇ ਜਿੰਨੇ ਨੇ ਬੰਦੇ ਦੀ ਤਬਾਹੀ ਕੀਤੀ, ਯਾਦ ਰੱਖਿਓ, ਇਹਦੀ ਇਹਦਾ ਵੀ ਕੋਈ ਪਾਰਾਵਾਰ ਨਹੀਂ। ਦਿਮਾਗ ਹੀ ਹੈ ਨਾ ਇਹ। ਇੰਨਾ ਇੰਨੀ ਡਾਕਟਰੀ, ਇੰਨੀਆਂ ਦਵਾਈਆਂ, ਬੰਦੇ ਨੂੰ ਬਚਾਉਣ ਦਾ ਯਤਨ ਕੀਤਾ ਹੈ, ਤੇ ਦਿਮਾਗ ਹੀ ਹੈ ਨਾ। ਜਿੰਨੇ ਬੰਬ, ਜਿੰਨਾ ਅਸਲਾ ਬੰਦਾ ਇਸ ਧਰਤੀ ਤੇ ਰੱਖ ਕੇ ਬੈਠਾ ਹੈ ਨਾ, ਇਹ ਕਿਸੇ ਸ਼ੇਰ ਤੋਂ ਡਰਦਾ ਥੋੜਾ ਬਣਾਇਆ। ਇਹ ਥੋੜਾ ਕਿਹਾ ਵੀ ਸਮੁੰਦਰ 'ਚ ਮੱਛੀਆਂ ਨੂੰ ਉਹਨਾਂ ਤੋਂ ਡਰ ਲੱਗਦਾ। ਨਹੀਂ, ਬੰਦੇ ਨੂੰ ਬੰਦੇ ਤੋਂ ਡਰ ਲੱਗਦਾ ਹੈ। ਤੇ ਸ਼ੈਤਾਨੀ ਦਿਮਾਗ ਨਾਲ, ਮੈਨੂੰ ਬਖਸ਼ ਦਿਆ ਜੇ, ਇੰਨਾ ਕੁਝ ਬੁਲਾਈ ਬੈਠਾ ਹੈ। ਉਹ ਇੱਕ ਵਿਦਵਾਨ ਕੋਟ ਕਰਦਾ ਹੁੰਦਾ ਸੀ, ਆਇਨਸਟਾਈਨ ਬਾਰੇ ਪੁੱਛਦੇ ਹੁੰਦੇ ਸਨ ਕਿ ਜਦੋਂ ਤੀਸਰੀ ਵਰਲਡ ਵਾਰ ਹੋਵੇਗੀ, ਤੀਜਾ ਵਿਸ਼ਵ ਯੁੱਧ ਕੈਸਾ ਹੋਵੇਗਾ? ਉਹਨੇ ਕਿਹਾ ਸੀ, ਚੌਥਾ ਕਦੀ ਨਹੀਂ ਹੋਵੇਗਾ। ਮੈਂ ਬੜੀ ਵਾਰੀ ਉਹ ਪੜ੍ਹੀ ਥਾਂ। ਉਹਨੇ ਕਿਹਾ, ਤੀਸਰਾ ਕੈਸਾ ਹੋਵੇਗਾ? ਪੱਤਰਕਾਰ ਪੁੱਛਦੇ, ਤੀਸਰਾ ਵਿਸ਼ਵ ਜੰਗ, ਵਰਲਡ ਵਾਰ ਕੈਸੀ ਹੋਵੇ? ਕਹਿੰਦਾ, ਚੌਥਾ ਕਦੀ ਨਹੀਂ ਹੋਵੇਗਾ। ਉਹਨੇ ਕਿਹਾ ਵੀ ਇਹ ਕਿਉਂ? ਅਸੀਂ ਤੀਸਰੇ ਬਾਰੇ ਪੁੱਛ ਰਹੇ ਹਾਂ, ਤੁਸੀਂ ਚੌਥੇ ਬਾਰੇ। ਉਹ ਕਹਿੰਦਾ, ਜਿੰਨਾ ਕੁਝ ਬੰਦਾ ਬਣਾ ਬੈਠਾ ਨਾ, ਇਹਦੇ ਨਾਲ ਧਰਤੀ ਸਾਰੀ ਖਤਮ ਹੋ ਸਕਦੀ ਹੈ, ਨਾ ਬੰਦੇ ਰਹਿਣਾ ਹੈ।